ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਬੰਦ ਗੋਭੀ। ਆਪਾਂ ਇਹਨੂੰ ਬੰਦ ਗੋਭੀ ਵੀ ਕਹਿ ਸਕਦੇ ਹਾਂ ਤੇ ਪੱਤਾ ਗੋਭੀ ਵੀ ਕਹਿੰਦੇ ਹਾਂ। ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ ਤੇ ਇਹਨੂੰ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇਹਨੂੰ ਆਪਾਂ ਨੇ ਪਹਿਲਾਂ ਪੱਤਿਆਂ ਨੂੰ ਉੱਪਰ ਤੇ ਛਿੱਲ ਲਿਆ, ਦੋ ਚਾਰ ਪੱਤੇ ਆਪਾਂ ਨੇ ਤਾਰ ਤੇ ਵਿੱਚ, ਤੇ ਨਵੀਂ ਜਿਹੜੀ ਸਾਫ਼ ਨਰਮ ਗੋਭੀ ਆ ਉਹ ਆਪਾਂ ਨੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਈ। ਇਹ ਸਾਡੀ ਜਿਹੜੀ ਗੋਭੀ ਆ ਅੱਧਾ ਕਿਲੋ ਗੋਭੀ ਹੈ ਤੇ ਇਹਨੂੰ ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਇੱਕ ਕੌਲੀ ਜਿਹੜੀ ਬੜੀ ਅਸੀਂ ਲਈ ਮਟਰ ਦੀ, ਮਟਰ ਜਿਹੜੇ ਸਾਡੇ ਤਾਜ਼ੇ ਹਰੇ ਮਟਰ ਹੈ, ਤੇ ਇੱਕ ਕਿਲੋ ਜਿਹੜੀ ਗੋਭੀ ਹੈ। ਗੋਭੀ ਨੂੰ ਆਪਾਂ ਨੇ ਦੇਖ ਲਓ ਕਿੰਨੇ ਛੋਟੇ ਪੀਸਾਂ ਦੇ ਵਿੱਚ ਕੱਟਿਆ ਤੇ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾਵਾਂਗੇ। ਹਰੇ ਮਟਰ, ਗੋਭੀ, ਇਹਨਾਂ ਨੂੰ ਆਪਾਂ ਤਿੰਨ ਜਿਹੜੀਆਂ ਸੀਟੀਆਂ ਮਰਵਾਵਾਂਗੇ ਤਾਂ ਕਿ ਜਿਹੜੀ ਗੋਭੀ ਆ ਉਹ ਬਣ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਛੇਤੀ ਜਿਹੜੀ ਤਿਆਰ ਹੋ ਜਾਵੇ। ਤੇ ਇਹਨੂੰ ਆਪਾਂ ਅੱਧੇ ਗਲਾਸ ਪਾਣੀ ਦੇ ਵਿੱਚ ਜਿਹੜੀਆਂ ਸੀਟੀਆਂ ਮਰਵਾਉਣੀਆਂ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ ਤੇ ਅੱਧੇ ਤੇ ਵੀ ਘੱਟ ਪਾਣੀ ਆਪਾਂ ਨੇ ਲਿਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਕੱਟੀ ਹੋਈ ਮਿਰਚ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਨਮਕ, ਕਿਉਂਕਿ ਜੇ ਆਪਾਂ ਇਹਦੇ ਵਿੱਚ ਨਮਕ ਤੇ ਮਿਰਚ ਪਾਵਾਂਗੇ ਫਿਰ ਉਹੀ ਜਿਹੜੀ ਇਹ ਮਟਰ ਤੇ ਗੋਭੀ ਦੇ ਵਿੱਚ ਜਿਹੜੇ ਰਸ ਮਿਸ ਜੂਗੀ ਤੇ ਇਹ ਜਿਹੜੀ ਸਾਡੀ ਗੋਭੀ ਹੈ ਬਣ ਕੇ ਫਿਰ ਬਹੁਤ ਹੀ ਸਵਾਦ ਤਿਆਰ ਹੋਊਗੀ। ਪਾਣੀ ਹੈ ਜਿਹੜਾ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਪਾਉਣਾ, ਦੋ ਤਿੰਨ ਚਮਚੇ ਹੀ ਆਪਾਂ ਨੇ ਪਾਣੀ ਦੇ ਪਾਉਣੇ ਆ, ਨਹੀਂ ਤਾਂ ਫਿਰ ਆਪਾਂ ਜਿਹਦੇ 'ਚ ਪਾਣੀ ਜ਼ਿਆਦਾ ਪਾ ਪਾਵਾਂਗੇ ਤਾਂ ਇਹ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਨਹੀਂ ਹੁੰਦੀ। ਆਪਾਂ ਕੁੱਕਰ ਨੂੰ ਬੰਦ ਕਰਤਾ ਤੇ ਤਿੰਨ ਸੀਟੀਆਂ ਆਪਾਂ ਮਰਵਾਵਾਂਗੇ। ਤੇ ਇੱਕ ਆਪਾਂ ਨੇ ਪੈਨ ਲਿਆ, ਪੈਨ ਦੇ ਵਿੱਚ ਆਪਾਂ ਜਿਹੜਾ ਤੜਕਾ ਤਿਆਰ ਕਰਾਂਗੇ। ਤੜਕਾ ਜਿਹੜਾ ਉਹ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਲਾਵਾਂਗੇ। ਇੱਕ ਚਮਚ ਲਿਆ ਆਪਾਂ ਨੇ ਸਾਬਤਾ ਜੀਰਾ, ਇੱਕ ਬੜਾ ਚਮਚ ਲਿਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਆਪਾਂ ਨੇ ਜੀਰੇ ਨੂੰ ਹਲਕਾ ਜਿਹਾ ਪਹਿਲਾਂ ਬਰਾਊਨ ਕਰ ਲਿਆ ਤੇ ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਜਿਹੜਾ ਗੈਸ ਆਪਾਂ ਨੇ ਉਹ ਸਿਮ ਤੇ ਕਰਿਆ ਹੋਇਆ। ਨਾਲ ਪਾਇਆ ਆਪਾਂ ਨੇ ਬਰੀਕ ਕੱਟੇ ਹੋਏ ਪਿਆਜ਼। ਆਪਾਂ ਨੇ ਇਹਦੇ ਵਿੱਚ ਕੋਈ ਗ੍ਰੇਵੀ ਨਹੀਂ ਬਣਾਉਣੀ, ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਇਹ ਪੱਤ ਗੋਭੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹ ਗੋਭੀ ਦੇਖੋ ਆਪਾਂ ਸਪਰਿੰਗ ਰੋਲਾਂ ਵਿੱਚ ਵੀ ਪਾ ਸਕਦੇ ਹਾਂ, ਸਬਜ਼ੀ ਵੀ ਬਣਾ ਸਕਦੇ ਹਾਂ, ਪਕੌੜੇ ਵੀ ਬਣਾ ਸਕਦੇ ਹਾਂ, ਸੂਪ ਵੀ ਬਣਾ ਸਕਦੇ ਹਾਂ। ਇਹ ਗੋਭੀ ਹਰੇਕ ਚੀਜ਼ ਦੇ ਵਿੱਚ ਜਿਹੜੀ ਕੰਮ ਆਉਂਦੀ ਹੈ।
ਪਿਆਜ਼ ਆ ਜਿਹੜੇ ਅਸੀਂ ਭੁੰਨ ਲਏ ਪੂਰੀ ਤਰ੍ਹਾਂ ਤੇ ਹੁਣ ਆਪਾਂ ਪਾਏ ਆ ਟਮਾਟਰ। ਦੋ ਟਮਾਟਰ ਆਪਾਂ ਨੇ ਬਹੁਤ ਬਰੀਕ ਕੱਟ ਲਏ ਤੇ ਉਹਨਾਂ ਨੂੰ ਆਪਾਂ ਨੇ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਇਹਨੂੰ ਹੁਣ ਆਪਾਂ ਦੋ ਕੁ ਮਿੰਟ ਵਾਸਤੇ ਢੱਕ ਦੇਵਾਂਗੇ ਤੇ ਆਪਾਂ ਕੁੱਕਰ ਨੂੰ ਖੋਲ੍ਹ ਕੇ ਦੇਖਦੇ ਹਾਂ। ਆਪਾਂ ਨੇ ਤਿੰਨ ਸੀਟੀਆਂ ਜਿਹੜੀਆਂ ਮਰਵਾਈਆਂ। ਦੇਖੋ, ਆਪਾਂ ਨੇ ਗੋਭੀ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਉਣਾ। ਮਟਰ ਤੇ ਗੋਭੀ ਸਾਡੀ ਜਿਹੜੀ ਅੱਧ ਕੱਚੀ ਬਣ ਕੇ ਤਿਆਰ ਹੋ ਗਈ। ਜੇ ਆਪਾਂ ਗੋਭੀ ਨੂੰ ਪੈਨ ਦੇ ਵਿੱਚ ਖੁੱਲ੍ਹਾ ਰੱਖ ਕੇ ਬਣਾਉਂਦੇ ਤਾਂ ਇਹਦੇ ਬਣਾਉਣ ਦੇ ਵਿੱਚ ਬਹੁਤ ਜਿਹੜਾ ਟਾਈਮ ਲੱਗਦਾ। ਇਸ ਤਰ੍ਹਾਂ ਗੋਭੀ ਨੂੰ ਆਪਾਂ ਜਦ ਬਾਅਦ ਵਿੱਚ ਤੜਕਾ ਲਾਉਂਦੇ ਹਾਂ, ਇਹਦੇ ਟੇਸਟ ਵਿੱਚ ਵੀ ਫਰਕ ਪੈਂਦਾ ਅਤੇ ਇਸ ਤਰ੍ਹਾਂ ਬਣਾਉਣ ਦੇ ਨਾਲ ਗੋਭੀ ਜਿਹੜੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇੱਕ ਪਾਸੇ ਜਿਹੜਾ ਸਾਡਾ ਤੜਕਾ ਭੁੱਜ ਕੇ ਤਿਆਰ ਹੋ ਗਿਆ ਅਤੇ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਣਾ, ਝਰਨੀ ਦੇ ਨਾਲ ਮੈਸ਼ ਕਰ ਦੇਣਾ। ਇੱਕ ਗਰੇਵੀ ਦੀ ਤਰ੍ਹਾਂ ਜਿਹੜੇ ਸਾਡਾ ਮਸਾਲਾ ਬਣ ਕੇ ਤਿਆਰ ਹੋ ਜਾਣਾ। ਮਸਾਲਾ ਸਾਡਾ ਭੁੰਨ ਕੇ ਤਿਆਰ ਹੋ ਗਿਆ। ਮਸਾਲੇ ਨੇ ਜਿਹੜਾ ਘਿਓ ਛੱਡਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਪਾਵਾਂਗੇ ਆਪਾਂ ਹਲਦੀ। ਇੱਕ ਚਮਚ ਅਸੀਂ ਲੋੜ ਦੇ ਅਨੁਸਾਰ ਅਨੁਸਾਰ ਪਾਈ ਹਲਦੀ। ਹਲਦੀ ਨੂੰ ਆਪਾਂ ਨੇ ਭੁੰਨ ਲੈਣਾ। ਗੈਸ ਜਿਹੜਾ ਆਪਾਂ ਨੇ ਉਹ ਬਿਲਕੁਲ ਸਿਮ 'ਤੇ ਕਰਿਆ ਹੋਇਆ, ਤਾਂ ਕਿ ਜਿਹੜੇ ਮਸਾਲੇ ਉਹ ਸੜਨ ਨਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੋਭੀ, ਜਿਹਦੇ ਆਪਾਂ ਤਿੰਨ ਸੀਟੀਆਂ ਮਰਵਾਈਆਂ। ਗੋਭੀ ਬਿਲਕੁਲ ਸੌਫਟ ਹੋ ਗਈ। ਹੁਣ ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਅਤੇ ਜਿਹੜਾ ਆਪਾਂ ਹੁਣ ਬਾਅਦ ਵਿੱਚ ਇਹਨੂੰ ਤੜਕਾ ਲਾ ਰਹੇ ਹਾਂ, ਇਹ ਜਿਹੜੀ ਤੜਕੇ ਦੀ ਖੁਸ਼ਬੂ ਹੁੰਦੀ ਹੈ, ਇਸ ਇਹਦੇ ਨਾਲ ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਸ ਨੂੰ ਕੁੱਕਰ ਵਿੱਚ ਪਹਿਲਾਂ ਤੜਕਾ ਭੁੰਨ ਕੇ ਫਿਰ ਵੀ ਆਪਾਂ ਗੋਭੀ ਪਾ ਕੇ ਸੀਟੀਆਂ ਮਰਾ ਸਕਦੇ ਤੇ, ਪਰ ਉਹਦੇ ਨਾਲੋਂ ਜੇ ਆਪਾਂ ਇਸ ਢੰਗ ਦੇ ਨਾਲ ਗੋਭੀ ਬਣਾਈਏ, ਜਿਸ ਤਰ੍ਹਾਂ ਆਪਾਂ ਦਾਲ ਨੂੰ ਤੜਕਾ ਲਾਉਂਦੇ ਹਾਂ, ਜਿਹੜੇ ਦਾਲ ਦੀ ਖੁਸ਼ਬੂ ਆ ਫਿਰ ਉਹ ਤੜਕੇ ਦੇ ਵਿੱਚ ਜਦੋਂ ਆਪਾਂ ਪਾਉਂਦੇ ਹਾਂ, ਉਹਦੇ ਜਿਹੜਾ ਖੁਸ਼ਬੂ ਆ ਉਹ ਅਲੱਗ ਹੁੰਦੀ ਹੈ। ਐਸੇ ਤਰ੍ਹਾਂ ਹੀ ਜਿਹੜੀ ਇਹ ਸਬਜ਼ੀ ਹੈ, ਇਹਦੀ ਵੀ ਖੁਸ਼ਬੂ ਅਲੱਗ ਰਹਿੰਦੀ ਹੈ। ਅਤੇ ਆਪਾਂ ਹੁਣ ਗੋਭੀ ਨੂੰ ਮਸਾਲੇ ਦੇ ਵਿੱਚ, ਮਟਰਾਂ ਨੂੰ, ਗੋਭੀ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਅਤੇ ਪਾਣੀ ਆਪਾਂ ਨੇ ਬਿਲਕੁਲ ਘੱਟ ਪਾਇਆ ਤਾ ਇਹਦੇ ਵਿੱਚ, ਪਾਣੀ ਹੈ ਜਿਹੜਾ ਆਪਾਂ ਮਸਾਲੇ ਦੇ ਵਿੱਚ ਵੀ ਨਹੀਂ ਪਾਇਆ। ਅਤੇ ਐਸੇ ਹੀ ਤਰ੍ਹਾਂ ਹੀ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਆਪਾਂ ਨੇ ਇਹਨੂੰ ਪੰਦਰਾਂ ਮਿੰਟ ਜਿਹੜਾ ਸਿਮ 'ਤੇ ਰੱਖ ਕੇ ਢੱਕ ਕੇ ਸੇਕ ਲਗਵਾ ਲਿਆ। ਸਬਜ਼ੀ ਹੈ ਜਿਹੜੀ ਸਾਡੀ ਬੰਦ ਗੋਭੀ ਤੇ ਮਟਰ ਦੀ ਬਣ ਕੇ ਤਿਆਰ ਹੋ ਗਈ। ਦੇਖੋ, ਆਪਾਂ ਕਿੰਨੇ ਆਸਾਨ ਤਰੀਕੇ ਨਾਲ ਇਹ ਬਣਾਈ ਹੈ। ਆਪਾਂ ਨੇ ਇਹਨੂੰ ਬਾਅਦ ਵਿੱਚ ਜਿਹੜਾ ਤੜਕਾ ਲਾਇਆ ਅਤੇ ਜਿਹੜੇ ਆਪਾਂ ਬਾਅਦ ਵਿੱਚ ਤੜਕਾ ਲਾਉਂਦੇ ਹਾਂ, ਉਹ ਸਬਜ਼ੀ ਦਾਲ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ।
ਤੇ ਇਹਨੂੰ ਮਸਾਲੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਇਹਨੂੰ ਆਪਾਂ ਪੰਦਰਾਂ ਮਿੰਟ ਸੇਕ ਲਗਵਾਇਆ ਤੇ ਗੈਸ ਜਿਹੜਾ ਆਪਾਂ ਨੇ ਕਰਤਾ ਬੰਦ। ਹੁਣ ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਤੇ ਦੇਖੋ, ਜਿਹੜੀ ਗੋਭੀ ਦੀ ਸਬਜ਼ੀ ਉਹ ਬਣ ਕੇ ਤਿਆਰ ਹੋ ਗਈ। ਜੇ ਆਪਾਂ ਨੇ ਗੋਭੀ ਥੋੜ੍ਹੀ ਜਿਹੀ ਖੜਮੀ ਰੱਖਣੀ ਆ ਤਾਂ ਆਪਾਂ ਉਹਨੂੰ ਦੋ ਸੀਟੀਆਂ ਮਰਾ ਸਕਦੇ ਹਾਂ। ਜੇ ਆਪਾਂ ਨੇ ਇਸ ਤਰ੍ਹਾਂ ਤਿਆਰ ਕਰਨੀ ਆ ਤਾਂ ਉਹਦੀਆਂ ਤਿੰਨ ਸੀਟੀਆਂ ਮਰਾ ਸਕਦੇ ਹਾਂ। ਸਾਡੀ ਸਬਜ਼ੀ ਹੈ ਜਿਹੜੀ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਤੇ ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।